ਸਤਿ ਸ਼੍ਰੀ ਅਕਾਲ ਜੀ, ਮੈਂ Jagroop Singh Sohi ਤੇ ਤੁਸੀਂ ਸਾਡੇ ਨਾਲ ਜੁੜੇ ਹੋ ਫੇਸਬੁੱਕ ਤੇ YouTube channel ਦੇ ਨਾਲ। ਸੋ ਆਜੋ ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੱਦੀ ਘਰ ਸ਼ਹੀਦ ਊਧਮ ਸਿੰਘ, ਪਿੰਡ ਸੁਨਾਮ। ਸੋ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਦਿਖਾਉਂਦੇ ਆ ਇਸ ਘਰ ਦੀਆਂ ਤਸਵੀਰਾਂ ਤੇ ਸਜਦਾ ਕਰਦੇ ਆ ਸ਼ਹੀਦਾਂ ਨੂੰ। ਆਏ ਆ ਜੀ ਸੁਨਾਮ ਦੀ ਧਰਤੀ ਦੇ ਉੱਤੇ। ਸੋ ਆਜੋ ਤੁਹਾਨੂੰ ਵੀ ਜਨਮ ਸਥਾਨ ਦਿਖਾਉਂਦੇ ਆ ਸ਼ਹੀਦ ਊਧਮ ਸਿੰਘ ਜੀ। ਇਹ ਜਿਹੜਾ ਇਲਾਕਾ ਵਾ, ਬਹੁਤ ਉੱਚਾ ਨੀਵਾਂ ਗਲੀਆਂ ਵਿੱਚ ਦੀ, ਤੰਗ ਗਲੀਆਂ ਵਿੱਚ ਦੀ ਹੋ ਕੇ ਇਹ ਇਲਾਕਾ ਹੈਗਾ ਵਾ। ਸੋ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਜਿਹੜਾ ਮੇਨ ਗੇਟ ਸੀ, ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਨੂੰ ਯਾਦਗਾਰ ਦਿਖਾਉਂਦੇ ਆ ਸ਼ਹੀਦ ਊਧਮ ਸਿੰਘ ਜੀ, ਜੱਦੀ ਘਰ ਸ਼ਹੀਦ ਊਧਮ ਸਿੰਘ ਜੀ, ਜਿਹੜਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਧੀਨ ਚੱਲ ਰਿਹਾ ਵਾ ਇਸ ਟਾਈਮ। ਤੁਸੀਂ ਦੇਖ ਸਕਦੇ ਹੋ ਜੱਦੀ ਘਰ ਦੇ ਬਾਹਰਲੀਆਂ ਤਸਵੀਰਾਂ। ਸੋ ਇਸ ਤੋਂ ਅੰਦਰ ਜਾ ਕੇ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਇਸ ਘਰ ਦੀਆਂ ਪੂਰੀਆਂ ਤਸਵੀਰਾਂ। ਸੋ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ ਤੇ ਗੱਲਬਾਤ ਕਰਦੇ ਹਾਂ ਇੱਥੋਂ ਦੇ ਕਰਮਚਾਰੀਆਂ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ ਮਿੱਤਰੋ, ਪਹਿਲਾਂ ਤਾਂ ਤੁਸੀਂ ਦੇਖੋ ਪੁਰਾਤਨ ਘਰ ਦੀਆਂ ਤਸਵੀਰਾਂ ਤੇ ਫੇਰ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਸੋ ਜਿਹੜੇ ਵੀ ਇਹ ਲੈਟਰ ਲਿਖੇ ਆ ਤੇ ਦਰਸ਼ਨ ਕਰੋ ਸ਼ਹੀਦ ਊਧਮ ਸਿੰਘ ਜੀ ਦੇ। ਸੋ ਇਹੀ ਇੱਕ ਕਮਰਾ ਵਾ ਜੀ। ਇਸ ਤੋਂ ਬਾਅਦ ਚ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਆਂ ਤੇ ਉਹ ਵੀ ਦਿਖਾਉਂਦੇ ਆ, ਬਾਅਦ ਚ ਆਪਾਂ ਗੱਲਬਾਤ ਕਰਦੇ ਆਂ। ਸੋ ਇੱਕ ਕਮਰਾ ਮੂਹਰੇ ਇਹ ਆ ਤੇ ਇੱਕ ਪਿਛਲੇ ਪਾਸੇ ਇਹ ਹਾਲ ਆ, ਛੋਟਾ ਜਿਹਾ ਹਾਲ, ਜਿਹੜਾ ਕਿ ਸ਼ਹੀਦ ਊਧਮ ਸਿੰਘ ਜੀ ਦਾ ਜਨਮ ਸਥਾਨ। ਸੋ ਪੂਰੀ ਜੀਵਨੀ ਇੱਥੇ ਲਿਖੀ ਹੁੰਦੀ ਆ। ਸੋ ਇਹ ਵੀ ਇੱਕ ਛੋਟਾ ਜਿਹਾ ਰੂਮ ਆ ਜਿੱਥੇ ਕਿ ਫਰਨੀਚਰ ਵਗੈਰਾ ਵਾਧੂ ਘਾਟੂ ਜਿਹੜਾ ਚੀਜ਼ ਰੱਖੀ ਹੋਈ ਹੈ, ਨਾਲ ਵਾਸ਼ਰੂਮ। ਤੇ ਆਜੋ ਆਪਾਂ ਗੱਲਬਾਤ ਕਰਦੇ ਆਂ ਵੀਰ ਹੋਣਾਂ ਨਾਲ। ਹੋਰ ਬਾਈ ਜੀ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਇਹ ਅੱਛਾ ਵੀਰ ਜੀ, ਸਾਡੇ ਦਰਸ਼ਕਾਂ ਨੂੰ ਇੱਕ ਜਾਣਕਾਰੀ ਦਿਓ ਜੀ ਇਸ ਸਥਾਨ ਦੀ ਮਹੱਤਤਾ ਬਾਰੇ ਤੇ ਇੱਥੇ ਕੀ ਕੀ ਆ ਤੇ ਕਿੱਡਾ ਕੁ ਮਕਾਨ ਹੈਗਾ ਜੀ ਇਹ?
ਇਹ ਊਧਮ ਸਿੰਘ ਦਾ ਜਨਮ ਸਥਾਨ ਹੈ ਜੀ। ਛੋਟੀ ਉਮਰ ਜਿਹੜੇ 5 ਸਾਲ ਦੀ ਉਮਰ ਤੋਂ ਊਧਮ ਸਿੰਘ ਨੇ ਇਸ ਸਥਾਨ ਤੇ ਕੱਟੇ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਹੋ ਗਈ ਸੀ। ਇਹਨਾਂ ਨੂੰ ਇਹਨੇ ਤਾਇਆ ਜੀ ਗਿਆਨੀ ਚੈਤਨ ਸਿੰਘ ਜੀ ਨੇ ਅੰਮ੍ਰਿਤਸਰ ਯਤੀਮਖਾਨੇ ਭਰਤੀ ਕਰਾਤਾ ਜੀ। ਦੋ ਭਰਾ ਹੁੰਦੇ ਸੀ, ਦੋਵੇਂ ਭਰਾ ਯਤੀਮਖਾਨੇ 'ਚ ਰਹੇ। ਯਤੀਮਖਾਨੇ ਵਿੱਚ ਜਦੋਂ ਜਲਿਆਂਵਾਲਾ ਕਾਂਡ ਹੋਇਆ, ਉਦੋਂ ਊਧਮ ਸਿੰਘ ਜੀ ਉੱਥੇ ਪਾਣੀ ਪਿਲਾਉਣ ਦੀ ਸੇਵਾ ਲੱਗੀ ਹੋਈ ਸੀ। ਜੀ। ਜੋ ਆਪਦੇ ਉੱਥੇ ਦੋਸਤਾਂ ਮਿੱਤਰਾਂ ਨੂੰ ਪਾਣੀ ਪਿਲਾਉਣ ਦੀ ਸੇਵਾ ਕਰ ਰਹੇ ਸੀ, ਉਹ ਕਾਂਡ ਇਹਨਾਂ ਨੇ ਅੱਖੀਂ ਦੇਖਿਆ। ਜੀ। ਉਸ ਕਾਂਡ ਤੋਂ ਇਹਨਾਂ ਨੇ ਖਫਾ ਹੋ ਕੇ ਫਿਰ ਕਸਮ ਪਾਈ ਕਿ ਤਾਂ ਬਦਲਾ ਲੈਣਾ।
ਹੁਣ ਇਸ ਜਗ੍ਹਾ ਤੇ ਉਹਦੀਆਂ ਹੱਥ ਲਿਖਤਾਂ ਲਿਖੀਆਂ ਹੋਈਆਂ ਨੇ, ਜੋ ਜੇਲ੍ਹ ਵਿੱਚੋਂ ਆਪਣੇ ਦੋਸਤ ਨੂੰ ਲਿਖਦੇ ਹੁੰਦੇ ਸੀ ਉਦੋਂ ਲੰਡਨ 'ਚ। ਇਹਨਾਂ ਦੇ ਹੱਥ ਲਿਖਤਾਂ ਨੇ।
ਇਹ ਜਿਹੜੇ ਸਾਰੇ ਲੈਟਰ ਲਿਖੇ ਹੋਏ ਆ ਜੀ, ਇਹ ਸਾਰੀਆਂ ਉਹਨਾਂ ਦੀਆਂ ਹੱਥ ਲਿਖਤਾਂ ਵਾ ਤੇ ਪੰਜਾਬੀ ਚ ਨਾਲ ਤਰਜਮਾ ਕੀਤਾ ਹੋਇਆ ਜੀ।
ਪੰਜਾਬੀ ਚ ਤਰਜਮਾ ਕੀਤਾ ਹੈ ਤੇ ਇੰਗਲਿਸ਼ ਉਹਨਾਂ ਦੀ ਆਪਦੀ ਰਾਈਟਿੰਗ ਹੈ।
ਠੀਕ ਹੈ ਜੀ। ਸੋ ਇੱਥੇ ਹੋਰ ਇਹ ਸਾਰੇ ਲੈਟਰ ਲੱਗੇ ਆ ਜੀ?
ਲੈਟਰ ਲੱਗੇ ਹੋਏ ਆ।
ਠੀਕ ਹੈ ਦੋਸਤੋ, ਤੁਹਾਨੂੰ ਆਪਾਂ ਲੈਟਰਾਂ ਦੇ ਦਰਸ਼ਨ ਵੀ ਕਰਾਉਣੇ ਆ, ਨਾਲ ਪੰਜਾਬੀ ਦੇ ਵਿੱਚ ਤਰਜਮਾ ਵੀ ਕੀਤਾ ਹੋਇਆ ਵਾ ਤੇ ਪੂਰਨ ਇਹ ਇੰਗਲਿਸ਼ ਵਿੱਚ ਲਿਖਿਆ ਹੋਇਆ ਨਾ ਬਾਈ?
ਇੰਗਲਿਸ਼ ਉਹਨਾਂ ਦੀ ਆਪਦੀ ਰਾਈਟਿੰਗ ਆ, ਹਾਂਜੀ।
ਠੀਕ ਹੈ ਜੀ, ਇੰਗਲਿਸ਼ ਦੇ ਵਿੱਚ ਉਹਨਾਂ ਦੀ ਆਪਦੀ ਰਾਈਟਿੰਗ ਨਾਲ ਪੰਜਾਬੀ ਦੇ ਵਿੱਚ ਦੱਸਿਆ ਹੋਇਆ ਵਾ, ਜਿਹੜੇ ਆਪਣੇ ਦੋਸਤ ਨੂੰ ਮੁਹੰਮਦ ਖਾਨ ਆਜ਼ਾਦ ਨੂੰ ਲਿਖਿਆ ਹੋਇਆ ਜੀ।
ਮੁਹੰਮਦ ਸਿੰਘ ਆਜ਼ਾਦ ਇਹਨਾਂ ਦਾ ਨਾਂ ਰੱਖਿਆ ਹੋਇਆ ਸੀਗਾ।
ਠੀਕ ਹੈ ਜੀ, ਠੀਕ ਆ। ਮੁਹੰਮਦ ਸਿੰਘ ਆਜ਼ਾਦ, ਥੱਲੇ ਨਾਲ ਸਾਈਨ ਵੀ ਕੀਤੇ ਹੋਏ ਨੇ ਪੰਜਾਬੀ ਚ। ਲਓ ਜੀ, ਸਾਰੇ ਤੁਹਾਨੂੰ ਲੈਟਰ ਦਿਖਾਉਂਦੇ ਆ। ਇਹ ਇੱਕ ਜਨਮ ਸਥਾਨ ਦੀ ਜਿਹੜੀ ਦੇਖਭਾਲ ਸਾਰੀ ਪੰਜਾਬ ਸਰਕਾਰ ਦੇ ਅਧੀਨ?
ਹਾਂ, ਇਹ ਪੰਜਾਬ ਸਰਕਾਰ ਦਾ ਪੁਰਾਤੱਤਵ ਵਿਭਾਗ ਕਰ ਰਿਹਾ ਜੀ।
ਪੁਰਾਤਨ ਵਿਭਾਗ ਹੈ। ਠੀਕ ਹੈ ਜੀ। ਜਿਹੜੀ ਆ 13 ਜੁਲਾਈ 1974 ਨੂੰ ਸਰਦਾਰ ਗਿਆਨੀ ਜ਼ੈਲ ਸਿੰਘ ਜੀ, ਮੁੱਖ ਮੰਤਰੀ ਪੰਜਾਬ, ਸ਼ਹੀਦ ਊਧਮ ਸਿੰਘ ਦੀ ਭੈਣ ਆਸ ਕੌਰ ਨੂੰ ਸਨਮਾਨਿਤ ਕਰਦੇ ਹੋਏ ਇਹ ਫੋਟੋ ਇੱਕ ਲੱਗੀ ਹੋਈ ਹੈ। ਸੋ ਇਹ ਵੀ ਤਸਵੀਰਾਂ ਲੱਗੀਆਂ ਹੋਈਆਂ ਤੇ ਨਾਲ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਲੱਗੀ ਹੋਈ ਹੈ।
ਉਹ ਓਡਵਾਇਰ ਆ ਖੂੰਜੇ 'ਚ ਜਿਹੜਾ ਮਾਰਿਆ ਸੀ ਇਹਨਾਂ ਨੇ।
ਜੀ, ਮਾਈਕਲ ਓਡਵਾਇਰ।
ਥੱਲੇ ਕੈਸਟਨ ਹਾਲ ਹੈ ਲੰਡਨ ਦਾ, ਜਿਸ 'ਚ ਉਹਨੂੰ ਮਾਰਿਆ ਗਿਆ ਸੀ।
ਜੀ, ਸਾਰੀਆਂ।
ਸ਼ਿਵ ਸਿੰਘ ਜੌਹਰ ਦੀ ਮਿਸਿਜ਼, ਇਹ ਦੋਸਤ ਦੇ ਊਧਮ ਸਿੰਘ ਦੇ ਉੱਧਰ ਲੰਡਨ ਦੇ।
ਠੀਕ ਹੈ ਜੀ।
ਇਹਨਾਂ ਨੂੰ ਲੈਟਰ ਲਿਖਦਾ ਸੀ ਇਹ ਜੇਲ੍ਹ 'ਚ ਜਿਹੜੇ ਲਿਖੇ ਨੇ ਸਾਰੇ।
ਠੀਕ ਹੈ ਜੀ, ਇਹ ਸਾਰੇ ਜਿਹੜੇ ਲੈਟਰ ਲਿਖੇ ਉਹੀ ਹੈ ਜੀ।
ਇਹ ਊਧਮ ਸਿੰਘ ਦੇ ਸਾਈਨ ਆ ਗਏ, MS ਆਜ਼ਾਦ, ਮੁਹੰਮਦ ਸਿੰਘ ਆਜ਼ਾਦ।
ਹਾਂਜੀ, ਹਾਂਜੀ। ਸੋ ਅੱਜ ਸੁਨਾਮ ਆਉਣ ਦਾ ਸੁਭਾਗ ਸਮਾਂ ਮਿਲਿਆ ਸਾਨੂੰ ਵੀ, ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਮਿਲਿਆ ਵਾ। ਸੋ ਇਹੀ ਯਾਦਾਂ ਦਰਸ਼ਕਾਂ ਤੱਕ ਵੀ ਅਸੀਂ ਇਸ ਤਰ੍ਹਾਂ ਹੀ ਲੈ ਕੇ ਆਉਂਦੇ ਹੁੰਦੇ ਹਾਂ, ਜਦੋਂ ਵੀ ਕਿਤੇ ਵੀ ਕਿਤੇ ਜਾਣ ਦਾ ਮੌਕਾ ਮਿਲਦਾ ਵਾ। ਸੋ ਤੁਸੀਂ ਵੀ ਇਸ ਜਗ੍ਹਾ ਦੇ ਦਰਸ਼ਨ ਕਰੋ। ਇਹ ਦਿੱਖ ਸਾਰੀ ਪੁਰਾਣੀ ਹੋਈ ਹੈ ਜੀ, ਬਾਕੀ ਚੇਂਜ ਤਾਂ ਨਹੀਂ ਹੋਇਆ ਬਸ ਇਹ 'ਚ?
ਦੁਬਾਰੇ ਰਿਪੇਅਰ ਹੋਈ ਆ ਜੀ, ਬਣਾਈ ਹੋਈ ਰਿਪੇਅਰ ਪਹਿਲਾਂ।
ਓਕੇ, ਮਤਲਬ ਰਿਪੇਅਰ ਹੋਈ ਆ, ਦੁਬਾਰੇ ਬਣਾਈ ਉਸੇ ਤਰ੍ਹਾਂ ਹੀ ਗਈ ਆ ਜਿਸ ਤਰ੍ਹਾਂ ਪਹਿਲਾਂ ਸੀਗੀ। ਠੀਕ ਹੈ। ਇਹ ਦੋ ਕਮਰੇ ਹੀ ਹੁੰਦੇ ਸੀਗੇ ਜੀ, ਇੱਕ ਆਹ ਤੇ ਇੱਕ ਸਾਹਮਣੇ ਨਾ?
ਬਸ, ਹਾਂ, ਸਾਰੀ ਆਹ ਜਗ੍ਹਾ ਸਾਰੀ।
ਠੀਕ ਹੈ। ਸੋ ਇਹ ਦੋ ਕਮਰੇ ਹੀ ਸੀਗੇ ਬਾਈ ਜੀ ਹੁਣੀ ਜਿਵੇਂ ਦੱਸਦੇ ਆ। ਸੋ ਇਹ ਗਲੀਆਂ ਦੇ ਵਿੱਚ ਆਪਣਾ ਬਚਪਨ ਗੁਜ਼ਾਰਿਆ ਹੋਣਾ ਵਾ। ਸੋ ਤੁਸੀਂ ਦੇਖੋ, ਬਾਹਰਲੇ ਪਾਸੇ ਵੀ ਬਹੁਤ ਵਧੀਆ ਸਜਾਈ ਹੋਈ ਆ, ਰੰਗ ਰੋਗਨ ਵਧੀਆ ਕੀਤਾ ਹੋਇਆ ਵਾ।